ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਪਿੰਡ ਜਰਗੜੀ ਤੇ ਜ਼ਿਲ੍ਹਾ ਲੁਧਿਆਣਾ ਦੇ ਵੱਲੋਂ ਇੱਥੇ ਆਪਣੇ ਕਿਸਾਨ ਵੀਰ ਆਏ ਆ। ਉਹ ਆਪਣੇ ਜਿਹੜੇ ਆ ਟਰੈਕਟਰ ਚੱਲ ਰਹੇ ਆ, ਉਹ ਟਰੈਕਟਰ ਵੀਰਾਂ ਦੀ ਜੋ ਚੱਲਦੇ ਆ, ਉਹਨਾਂ ਦੀ ਸਹਾਇਤਾ ਕਰਨ ਵੀ ਅੱਜ ਪਹੁੰਚੇ ਆ। ਤੇ ਨਾਲੇ ਜਿਹੜੇ ਕਿਸਾਨ ਵੀਰ ਲਗਾਤਾਰ ਆ ਜ਼ਮੀਨਾਂ ਲਗਾਤਾਰ ਪੱਧਰ ਕਰ ਰਹੇ ਨੇ ਟਰੈਕਟਰਾਂ ਦੇ ਨਾਲ। ਇਹ ਬਿਲਕੁਲ ਰਾਵੀ ਦੇ ਪਰਲੇ ਪਾਸੇ ਆਹ ਨਾਲੇ ਪਾਕਿਸਤਾਨ ਉਧਰ ਹੱਦ ਆ। ਇਹ ਹੱਦ ਦੇ ਕੋਲੇ ਜਿਹੜੇ ਟਰੈਕਟਰ ਜ਼ਮੀਨ ਪੱਧਰ ਕਰ ਰਹੇ ਆ ਕਿਸਾਨ ਵੀਰ ਆ, ਵੱਡੀ ਗਿਣਤੀ ਦੇ ਵਿੱਚ ਟਰੈਕਟਰ ਲੱਗੇ ਵੀ ਹੋਏ ਆ। ਤੇ ਅੱਜ ਜਿਹੜੇ ਟਰੈਕਟਰਾਂ ਦੀ ਗਿਣਤੀ ਹੈ ਘੱਟੋ ਘੱਟ, ਇਹ ਪਿੰਡ ਆਪਣਾ ਚਾੜਪੁਰ ਦੀ ਤਹਿਸੀਲ ਰਮਦਾਸ ਪੈਂਦੀ ਆ, ਜ਼ਿਲ੍ਹਾ ਅੰਮ੍ਰਿਤਸਰ ਹੈ, ਉਹ ਉੱਥੇ ਲੱਗੇ ਆ। ਆਹ ਬਿਲਕੁਲ ਰਾਵੀ ਆ, ਰਾਵੀ ਦਾ ਦਰਿਆ ਆ। ਇੱਥੇ ਫੋਰਸ ਵੀ ਲੱਗੀ ਹੋਈ ਆ, ਸੈਨਾ ਵੀ ਖੜੀ ਆ ਆਪਣੀ ਦੂਜੀ। ਇਹ ਸਾਰੇ ਟਰੈਕਟਰ ਉਹ ਦੂਰ ਤੱਕ ਲੱਗੇ ਹੋਏ ਨੇ, ਪਰੇ ਵੀ ਨੇ, ਉਧਰ ਤੱਕ ਲੱਗੇ ਨੇ। ਆਹ ਜਿਹੜਾ ਸਾਫ ਸੀਗਾ, ਇਹਨੇ ਕਿਸਾਨ ਵੀਰਾਂ ਨੇ ਪੂਰਾ ਪੱਧਰ ਕਰਕੇ ਟਰੈਕਟਰ ਦੇ ਨਾਲ ਉਹ ਕਰ ਰਹੇ ਆ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਕਣਕ ਬੀਜਣ ਤੱਕ ਜੋ ਵਾਅਦਾ ਕੀਤਾ ਸੀ, ਉਹ ਆਪਣਾ ਪੂਰਾ ਵਾਅਦਾ ਨਿਭਾ ਰਹੇ ਆ। ਤੇ ਅਸੀਂ ਭਾਰਤੀ ਕਿਸਾਨ ਯੂਨੀਅਨ ਵੱਲੋਂ ਜਿੰਨਾ ਵੀ ਯੋਗਦਾਨ ਹੈ, ਉਹ ਅਸੀਂ ਪਾ ਰਹੇ ਆ, ਚਾਹੇ ਉਹ ਕਣਕ ਦਾ ਹੋਵੇ, ਬੀਜ ਦਾ ਹੋਵੇ, ਰਾਸ਼ਨ ਪਾਣੀ ਦਾ ਹੋਵੇ, ਅਚਾਰ ਦਾ ਹੋਵੇ। ਪਹਿਲਾਂ ਵੀ ਪਾਇਆ ਤੇ ਲਗਾਤਾਰ ਹੁਣ ਵੀ, ਜਿੰਨਾ ਚਿਰ ਆਹ ਕਣਕ ਬੀਜ ਨਹੀਂ ਹੁੰਦੀ, ਆਹ ਖੇਤ ਸਾਰੇ ਤਿਆਰ ਨਹੀਂ ਹੁੰਦੇ, ਇਹ ਜਿਹੜਾ ਆਪਣਾ ਕੰਮ ਹੈ, ਸਹਿਯੋਗ ਹੈ, ਉਹ ਅਸੀਂ ਦਿੰਦੇ ਰਹਾਂਗੇ। ਧੰਨਵਾਦ।